ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਆਏ ਸੀ ਜੀ ਗੁਰਦੁਆਰਾ ਸਾਹਿਬ। ਇਹ ਹੈਗਾ ਜੀ ਬੁੱਢਾ ਥੇ, ਜਿਹੜਾ ਕਿ ਡੇਰਾ ਬਿਆਸ ਦੇ ਰੋਡ ਦੇ ਉੱਪਰ ਹੀ ਆ। ਤੇ ਇੱਧਰ ਸਟਾਰਟਿੰਗ 'ਚ ਹੀ ਜਦੋਂ ਆਪਾਂ ਐਂਟਰ ਹੁੰਨੇ ਆ ਤਾਂ ਉਦੋਂ ਪਾਰਕਾਂ ਬਣੀਆਂ, ਦੇਖੋ ਬਹੁਤ ਸੋਹਣੀਆਂ। ਤੇ ਤੁਹਾਨੂੰ ਫਿਰ ਅੰਦਰ ਜਾ ਕੇ ਵੀ ਅੰਦਰ ਦਾ ਜਿਹੜਾ ਸੀਨ ਆ ਦਿਖਾਉਂਦੇ ਆ। ਇਹ ਜੀ ਹੈਗੇ ਸਾਡਾ ਜੋੜਾ ਘਰ। ਅੱਜ ਨਾ ਫਿਰ ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਪਈ ਆ। ਤੇ ਇੱਥੇ ਅੰਬ ਦਾ ਜਿਹੜਾ ਹੈਗਾ ਵਾ ਬੂਟਾ ਬਹੁਤ ਵੱਡਾ, ਤੇ ਇੱਥੇ ਅੰਬ ਨਾ ਲੱਗਦੇ ਆ। ਮਤਲਬ ਇੰਨਾ ਵੀ ਜ਼ਿਆਦਾ ਵੱਡਾ ਨਹੀਂ ਆ ਪਲਾਂਟ ਇਹ, ਮਤਲਬ ਛੋਟਾ ਹੀ ਆ, ਨਾਰਮਲ ਆ, ਤੇ ਇਹਨੂੰ ਬਹੁਤ ਜ਼ਿਆਦਾ ਅੰਬ ਲੱਗਦੇ ਇੱਥੇ। ਸੋ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਪਲਾਂਟ ਲੱਗੇ ਹੋਏ ਆ, ਜਿਨ੍ਹਾਂ ਦੇ ਨਾਲ ਕਿ ਗੁਰਦੁਆਰਾ ਸਾਹਿਬ ਦੀ ਹੋਰ ਵੀ ਜ਼ਿਆਦਾ ਖੂਬਸੂਰਤੀ ਵੱਧ ਜਾਂਦੀ ਹੈ। ਇੱਥੇ ਨਿਸ਼ਾਨ ਸਾਹਿਬ ਜੀ ਆ, ਜਿੱਥੇ ਸਭ ਤੋਂ ਪਹਿਲਾਂ ਆਪਾਂ ਐਂਟਰ ਹੋਣ ਤੋਂ ਪਹਿਲਾਂ ਮੱਥਾ ਟੇਕਦੇ ਆ। ਤੁਸੀਂ ਵੀ ਕਰੋ ਦਰਸ਼ਨ ਨਿਸ਼ਾਨ ਸਾਹਿਬ ਜੀ ਦੇ। ਹੁਣ ਅਸੀਂ ਹੁੰਨੇ ਆ ਐਂਟਰ ਅੰਦਰ। ਸਤਨਾਮ। ਹੁਣ ਅਸੀਂ ਮੱਥਾ ਟੇਕ ਲਿਆ ਹੋਇਆ, ਦੇਖੋ ਤੁਸੀਂ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਆ, ਤੁਸੀਂ ਵੀ ਆਓ, ਦਰਸ਼ਨ ਕਰੋ ਜੀ। ਇੱਧਰ ਬਾਬਾ ਜੀ ਦਾ ਪਲੰਗ ਲੱਗਾ ਹੋਇਆ, ਤੁਹਾਨੂੰ ਵੀ ਦਿਖਾਉਂਦੇ ਆ। ਤੇ ਉਹ ਬਾਬਾ ਜੀ ਆ ਜਿਨ੍ਹਾਂ ਦਾ ਗੁਰਦੁਆਰਾ ਸਾਹਿਬ ਆ, ਲਿਖਿਆ ਵੀ ਹੋਇਆ ਉਹਨਾਂ ਦੀ ਤਸਵੀਰ ਦੇ ਥੱਲੇ, ਇਹ ਧੰਨ ਧੰਨ ਬਾਬਾ ਲੰਗਾਹ ਜੀ ਸ਼ਹੀਦ। ਸੋ ਬੁੱਢਾ ਥੇ ਇੱਥੇ ਬਿਆਸ ਦੇ ਕੋਲ ਆ ਜੀ, ਡੇਰਾ ਬਿਆਸ ਦੇ ਰੋਡ ਦੇ ਉੱਪਰ ਹੈ। ਇਹਨਾਂ ਦਾ ਪਲੰਗ ਜਿਹੜਾ ਸਜਾਇਆ ਹੋਇਆ। ਗੁਰੂ ਮਹਾਰਾਜ ਦੇ ਘਰ ਦਾ ਕਰਕੇ ਆਪਾਂ ਬਹੁਤ ਹੌਲੀ ਬੋਲ ਰਹੇ ਹਾਂ, ਕਿਉਂਕਿ ਇੱਥੇ ਸ਼ੋਰ ਨਹੀਂ ਪਾਉਣਾ ਚਾਹੀਦਾ। ਤੇ ਬਾਬਾ ਜੀ ਦੀ ਇੱਥੇ ਫੋਟੋ ਲੱਗੀ ਹੋਈ ਹੈ ਬਹੁਤ ਵੱਡੀ, ਤੇ ਇੱਥੇ ਗੁਟਕਾ ਸਾਹਿਬ ਰੱਖੇ ਹੋਏ ਆ ਖਿੜਕੀ ਦੇ ਵਿੱਚ, ਜਿਨ੍ਹਾਂ ਨੇ ਪਾਠ ਕਰਨਾ ਸੋ ਇੱਥੋਂ ਗੁਰਦੁਆਰਾ ਲੈ ਕੇ ਗੁਟਕਾ ਸਾਹਿਬ ਤੇ ਪਾਠ ਕਰ ਸਕਦੇ ਆ ਆਪਣਾ। ਚਲੋ ਤੁਹਾਨੂੰ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਵਾਉਂਦੇ ਆ। ਸਤਨਾਮ ਸ੍ਰੀ ਵਾਹਿਗੁਰੂ ਮਹਾਰਾਜ ਜੀ ਸੁਖ ਰੱਖੇ।
ਅਜੇ ਤੁਹਾਨੂੰ ਮੈਂ ਅੰਦਰ ਦਾ ਬਾਅਦ ਚ ਦਿਖਾਉਂਦੀ ਆ, ਬਾਹਰੋਂ ਪਹਿਲਾਂ ਆਪਾਂ ਫਿਰ ਦਰਸ਼ਨ ਕਰਕੇ ਆਉਂਦੇ ਆ। ਇੱਧਰ ਦੇਖੋ ਜੀ, ਇਹ ਅੱਗੇ ਜਿਹੜੇ ਦਰਵਾਜ਼ੇ ਬੰਦ ਨੇ ਨਾ, ਇਹ ਲੰਗਰ ਹਾਲ ਆ। ਇੱਧਰ ਲੰਗਰ ਬਣਦਾ ਆ, ਇੱਧਰ ਬਾਬਾ ਜੀ ਦੇ ਕਮਰੇ ਆ ਤੇ ਤੁਸੀਂ ਆਣ ਕੇ ਪਾਠ ਵੀ ਕਰਵਾ ਸਕਦੇ ਹੋ, ਕਮਰੇ ਲੈ ਕੇ ਰਹਿ ਵੀ ਸਕਦੇ ਆ ਆਪਾਂ। ਸਰਦੀਆਂ ਗਰਮੀਆਂ ਦਾ ਸਾਰਾ ਪ੍ਰਬੰਧ ਹੈਗਾ ਆ। ਤੇ ਇੱਧਰ ਵੀ ਜਿਹੜਾ ਹੈਗਾ ਨਿਸ਼ਾਨ ਸਾਹਿਬ ਇੱਕ ਹੋਰ, ਉਧਰ ਬਾਬਾ ਜੀ ਦੀ ਇੱਧਰਲੇ ਗੇਟ ਦੇ ਵਿੱਚ ਤੁਹਾਨੂੰ ਦਿਖ ਰਹੀ ਹੋਣੀ ਆ ਰੂਮ ਆ। ਉੱਧਰ ਪਾਲਕੀ ਸਾਹਿਬ ਜਿੱਥੇ ਪ੍ਰਭਾਤ ਫੇਰੀਆਂ ਨਿਕਲਦੀਆਂ ਹੁੰਦੀਆਂ, ਉਦੋਂ ਦੀ ਉਹ ਬੱਸ ਜਿਹੜੀ ਉੱਥੇ ਖੜੀ ਕੀਤੀ ਬਾਬਾ ਜੀ ਨੇ, ਤੇ ਛੋਟੀ ਵੈਨ ਵੀ ਉਹਨਾਂ ਨੇ ਖੜੀ ਕੀਤੀ ਹੈ। ਇੱਧਰ ਜਿੱਥੇ ਉਹ ਬਲੂ ਬਲੂ ਸ਼ੈੱਡ ਦਿਖ ਰਹੇ ਨੇ, ਉੱਥੇ ਲੰਗਰ ਬਣਦਾ ਜੀ ਸੰਗਰਾਂਦ ਵਾਲੇ ਦਿਨ। ਇਹ ਬਹੁਤ ਹੀ ਪੁਰਾਣਾ ਬੋਹੜ ਹੈ, ਜਿਹਨੂੰ ਸਿਆਣੇ ਲੋਕ ਕਹਿ ਨਹੀਂ ਦਿੰਦੇ ਇਹਨੂੰ, ਆਪਾਂ ਤੇ ਕਹਿੰਦੇ ਜੜ੍ਹਾਂ, ਵੈਸੇ ਮੈਂ ਸਿਆਣਿਆਂ ਕੋਲ ਸੁਣਿਆ ਹੋਇਆ ਇਹਨੂੰ ਦਾੜ੍ਹੀ ਕਹਿ ਦਿੰਦੇ ਆ ਕਿ ਬੋਹੜ ਬਹੁਤ ਪੁਰਾਣਾ ਤੇ ਇਹਨੂੰ ਦਾੜ੍ਹੀ ਆਈ ਹੋਈ ਆ। ਤੇ ਜਿਹੜੇ ਬਾਬਾ ਜੀ ਅੰਦਰ ਨਾ ਲੰਗਾਹ ਜੀ ਬਾਬਾ ਜੀ, ਉਹਨਾਂ ਦਾ ਇੱਥੇ ਦੀਵਾ ਜਿਹੜਾ ਹੈ, ਚਿਰਾਗ ਉਹਨਾਂ ਦਾ ਜਗਦਾ ਆ। ਤੇ ਇੱਥੇ ਆਪਾਂ ਬਸ ਦਰਸ਼ਨ ਇੱਦਾਂ ਕਰਨੇ ਹੁੰਦੇ ਆ। ਕਈ ਲੋਕ ਕੀ ਕਰਦੇ ਆ ਕਿ ਚਿਰਾਗ ਦੇ ਉੱਪਰ ਦੀ ਇੰਜ ਕਰਕੇ ਕਰਦੇ ਆ। ਸੋ ਇੱਦਾਂ ਆਪਾਂ ਨੂੰ ਪਿਆਰ ਨਹੀਂ ਦੇਣਾ ਚਾਹੀਦਾ, ਇਹਨਾਂ ਚੀਜ਼ਾਂ ਨੂੰ ਟੱਚ ਨਹੀਂ ਕਰਨਾ ਚਾਹੀਦਾ, ਦੂਰ ਤੋਂ ਹੀ ਨਮਸਕਾਰ ਕਰੋ ਤੇ ਸਭ ਤੋਂ ਬੈਟਰ। ਇਹ ਚਾਰ ਦੀਵਾਰੀ ਸਾਰੀ ਗੁਰਦੁਆਰਾ ਸਾਹਿਬ ਨੂੰ ਸਾਰੀ ਨਿਕਲਦੀ ਅੱਗੇ। ਸੰਗਰਾਂਦ ਵਾਲੇ ਦਿਨ ਬਹੁਤ ਸੰਗਤ ਹੁੰਦੀ ਹੈ, ਜ਼ਿਆਦਾਤਰ ਅਸੀਂ ਇੱਥੇ ਹੀ ਆਉਂਦੇ ਹਾਂ ਗੁਰਦੁਆਰਾ ਸਾਹਿਬ, ਤੇ ਉੱਥੇ ਸੰਗਰਾਂਦ ਵਾਲੇ ਦਿਨ ਬਾਹਰ ਪ੍ਰਸ਼ਾਦ ਜਿਹੜਾ ਵੰਡਿਆ ਜਾਂਦਾ, ਵੰਡਦੇ ਆ, ਸ਼ੈੱਡ ਬਣਿਆ ਛੋਟਾ ਜਿਹਾ। ਹੁਣ ਫਿਰ ਮੈਂ ਐਂਟਰ ਹੋ ਗਈ ਅੰਦਰ। ਅੱਜ ਦਾ ਹੁਕਮਨਾਮਾ ਸਾਹਿਬ। ਭਲਿਓ ਮਨ ਉਰਜਾਇਓ ਜੋ ਜੋ ਕਰਮ ਕੀਓ, ਲਾਲਚ ਲਗ ਤਹ ਤਹ ਆਪ ਰਹੋ। ਸਤਿਨਾਮ ਸ੍ਰੀ ਵਾਹਿਗੁਰੂ ਮਹਾਰਾਜ ਜੀ। ਇੱਧਰ ਬਾਬਾ ਜੀ ਦੀ ਜੋਤ ਜਗਦੀ ਹੈ ਜੀ ਤੇ ਫੋਟੋਆਂ ਰੱਖੀਆਂ ਹੋਈਆਂ ਆ। ਸੱਚੇ ਪਾਤਸ਼ਾਹ। ਇਹ ਸਾਡਾ ਗੁਰਦੁਆਰਾ ਸਾਹਿਬ, ਤੁਸੀਂ ਆ ਕੇ ਦਰਸ਼ਨ ਕਰ ਸਕਦੇ ਹੋ ਜੀ, ਬਹੁਤ ਹੀ ਪਿਆਰਾ ਆ ਗੁਰੂ ਘਰ। ਅਸੀਂ ਹੁਣ ਮੱਥਾ ਟੇਕ ਲਿਆ ਹੋਇਆ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਘਰ ਵਾਪਸੀ। ਉਹ ਸਾਹਮਣੇ ਰੋਡ ਦਿਸਦੀ ਪਈ ਆ। ਤੇ ਅੱਜ ਵੀ ਬਾਰਿਸ਼ ਹੋ ਰਹੀ ਆ। ਬਾਰਿਸ਼ ਕੱਲ੍ਹ ਵੀ ਸੀਗੀ, ਮੈਂ ਕੱਲ੍ਹ ਵੀ ਵਲੌਗ ਪਾਇਆ ਸੀ, ਕੱਲ੍ਹ ਵੀ ਮੈਂ ਗੁਰਦੁਆਰਾ ਸਾਹਿਬ ਹੀ ਗਈ ਸੀਗੀ ਤੇ ਵਲੌਗ ਪਾਇਆ ਸੀ। ਉਹ ਮੇਰੇ ਪਿੰਡ ਦਾ ਵਲੌਗ ਸੀ, ਇਹ ਸਾਡੇ ਸ਼ਹਿਰ ਦਾ ਵਲੌਗ ਹੈ ਜੀ।
ਤੇ ਹੁਣ ਆਪਾਂ ਜਾਂਦੇ ਹਾਂ, ਇੱਧਰ ਸਾਰੀ ਪਾਰਕਿੰਗ ਹੈ ਜੀ। ਪਾਰਕਿੰਗ ਵੀ ਬਹੁਤ ਵੱਡੀ ਹੈ, ਗੱਡੀਆਂ ਮਤਲਬ ਬਾਈਕਸ ਵਗੈਰਾ ਜੋ ਵੀ ਹੈ ਤੁਹਾਡਾ ਲਾ ਸਕਦੇ ਹੋ ਅੱਗੇ ਤੱਕ। ਇੱਥੇ ਸਕੂਲ ਦੀਆਂ ਬੱਸਾਂ ਵੀ ਲੱਗਦੀਆਂ ਸ਼ਾਮ ਨੂੰ, ਸਾਰੀਆਂ ਇੱਥੇ ਬੱਸਾਂ ਲੱਗੀਆਂ ਹੁੰਦੀਆਂ। ਤੇ ਹੁਣ ਅਸੀਂ ਘਰ ਨੂੰ ਜਾ ਰਹੇ ਹਾਂ ਜੀ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨੈਕਸਟ ਵਲੌਗ ਦੇ ਨਾਲ। So thank you.